ਦੋਸਤੋ ਵੀ ਇਹ ਜਿਹੜੇ ਸਾਹਮਣੇ ਆਪਾਂ ਨਜ਼ਰ ਆਏ ਦੋ ਪਿੰਡ ਲੋਧੀਪੁਰ ਦੇ ਵਾਸੀ ਪੰਚ ਜਗਜੀਤ ਰਾਮ ਤੇ ਇਹਦੇ ਨਾਲ ਬੈਠੇ ਹਨ ਸਾਬਕਾ ਸਰਪੰਚ ਅਤੇ ਪੰਚ ਪਿਆਰਾ ਲਾਲ ਜੀ।
ਪਿਆਰਾ ਲਾਲ।
ਇਹਨਾਂ ਦਾ ਪਿਆਰਾ ਲਾਲ ਜੀ ਨਾਲ ਆਪਾਂ ਗੱਲ ਕਰਾਂਗੇ, ਜਿਹਨਾਂ ਕਾਫੀ ਲੰਬਾ ਸਮਾਂ ਤੋਂ ਮਤਲਬ ਲੋਧੀਪੁਰ ਦੀ ਨਹੀਂ ਸੇਵਾ ਨਿਭਾਈ ਆ ਪੰਚ ਦੇ ਸਰਪੰਚੀ ਦੀ। ਅੱਜ ਇਹਨਾਂ ਨਾਲ ਆਪਾਂ ਗੱਲ ਕਰਾਂਗੇ ਵੀ ਇਹਦੀ ਕਿਹੜੀ ਕਿਹੜੀ ਮੱਲਾਂ ਮਾਰੀਆਂ ਨੇ ਇਹ- ਇਹਨਾਂ ਸਾਲਾਂ ਵਿੱਚ, ਕਿੰਨੇ ਸਾਲ ਇਹਨਾਂ ਨੇ ਪਿੰਡ ਦੀ ਸੇਵਾ ਕੀਤੀ। ਆਪਾਂ ਗੱਲ ਕਰਦੇ ਹਾਂ ਸਰਪੰਚ ਸਾਹਿਬ ਨਾਲ। ਸਰਪੰਚ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰਪੰਚ ਸਾਹਿਬ, ਆਪਣੀ ਕਿੰਨੀ ਉਮਰ ਹੋ ਗਈ ਆਪਣੀ ਜੀ?
ਹੁਣ ਤਾਂ ਉਮਰ ਮੇਰੀ ਹੋ ਗਈ ਪਝੱਤਰ ਸਾਲ।
ਅੱਛਾ ਜੀ।
ਹਾਂ।
ਆਪਾਂ ਪਹਿਲੀ ਵਾਰੀ ਕਿਹੜੇ ਸਾਲ ਵਿੱਚ ਆਪਾਂ ਇਲੈਕਸ਼ਨ ਲੜੀ ਸੀ?
ਸੰਨ ਬਹੱਤਰ ਚ ਪਹਿਲਾ ਮੈਂਬਰ ਪੰਚਾਇਤ ਬਣਿਆ, ਉਦੋਂ ਮੇਰੀ ਏਜ ਬਾਈ ਸਾਲ ਦੀ ਸੀ।
ਅੱਛਾ ਜੀ।
ਹਾਂ, ਫਿਰ
ਉਹ ਤੋਂ ਲਗਾਤਾਰ ਹੀ ਫਿਰ ਆਪਾਂ ਚੱਲਦੇ ਆ ਰਹੇ ਹਾਂ।
ਫਿਰ ਨਹੀਂ ਨਹੀਂ, ਅੱਗੇ ਫਿਰ ਸਤੱਤਰ ਅਠੱਤਰ ਚ ਮੈਂ ਸਰਪੰਚ ਬਣਿਆ।
ਅੱਛਾ ਜੀ।
ਉਦੋਂ ਪੰਚਾਂ ਨੇ ਸਰਪੰਚ ਚੁਣਨਾ ਸੀ, ਮੈਂ ਉਦੋਂ ਬਣਿਆ।
ਅੱਛਾ ਜੀ।
ਪਹਿਲੀ ਵਾਰ ਸਰਪੰਚ, ਦੂਜੀ ਵਾਰ ਫਿਰ ਮੇਰੀ ਸੰਮਤੀ ਹੋ ਗਈ, ਸਰਬਸੰਮਤੀ।
ਜੀ।
ਫਿਰ ਲਗਾਤਾਰ ਮੈਂ ਤਿਰਾਨਵੇਂ ਤੋਂ ਕਰਿਆ।
ਜੀ।
ਇਸ ਤੋਂ ਬਾਅਦ ਇਲਾਵਾ ਤਿਰਾਨਵੇਂ ਚ ਸਾਡੇ ਮਿਸਸ ਮੈਂਬਰ ਪੰਚਾਇਤ ਰਹੀ।
ਜੀ।
ਉਸ ਤੋਂ ਬਾਅਦ ਦੋ ਹਜ਼ਾਰ ਤਿੰਨ ਚ
ਜੀ ਜੀ।
ਦੋ ਹਜ਼ਾਰ ਤਿੰਨ ਚ ਜਨਰਲ ਹੋ ਗਈ ਸੀਟ, ਫਿਰ ਮੈਨੂੰ ਪਿੰਡ ਦੀ ਪ- ਪਿੰਡ ਦੇ ਸਹਿਯੋਗ ਨਾਲ ਮੈਨੂੰ ਚੁਣਿਆ ਫਿਰ ਵੋਟਾਂ ਨਾਲ।
ਜੀ। ਜੀ।
ਉਦੋਂ ਵੀ ਇੱਕ ਸੌ ਅੱਸੀ ਨਾਲ ਹਰਾਇਆ ਦੂਸਰੇ ਬੰਦੇ ਨੂੰ।
ਜੀ। ਦੂਸਰੀ ਤੁਹਾਡੇ ਕੋਲ ਕੌਣ ਸੀ ਤੁਹਾਡਾ ਆਪੋਜੀਟ?
ਹਰਵੰਤ।
ਅੱਛਾ ਜੀ।
ਹਰਵੰਤ ਸਿੰਘ।
ਜੀ।
ਅੱਛਾ, ਫਿਰ ਮੈਂ ਤਿੰਨ ਤੋਂ ਅੱਠ ਤੋਂ ਕਰ ਰਿਹਾ।
ਜੀ।
ਅੱਠ ਚ ਫਿਰ
ਜੀ।
ਅੱਠ ਚ ਫਿਰ ਐਸਸੀ ਰਿਜ਼ਰਵ ਹੋ ਗਈ ਸੀਟ।
ਜੀ।
ਪੰਚਾਂ ਨੇ ਸਰਪੰਚ ਚੁਣਿਆ।
ਜੀ।
ਉਸ ਵੇਲੇ ਮੈਂ ਵੀ ਪੰਚ ਰਿਹਾ, ਮੋਹਨ ਲਾਲ ਨੂੰ ਸਰਪੰਚ ਬਣਾਇਆ।
ਜੀ।
ਤੇਰਾਂ ਤੋਂ ਕਰ ਸੇਵਾ ਮੈਂ ਲਗਾਤਾਰ ਕਰ ਰਿਹਾ। ਸਨ ਤੇਰਾਂ ਤੋਂ ਕਰ, ਤੇਰਾਂ ਚ ਫਿਰ ਲੇਡੀ ਜਨਰਲ ਹੋ ਗਈ।
ਜੀ।
ਫਿਰ ਉਸ ਵੇਲੇ ਮੈਂ ਇਹ ਮਿਸਸ ਸਰਪੰਚ ਬਣਾਈ, ਮੈਂ ਵੀ ਮੈਂਬਰ ਪੰਚਾਇਤ ਰਿਹਾ।
ਜੀ।
ਤੇਰਾਂ ਤੋਂ ਉੱਨੀ, ਉੱਨੀ ਚ ਇਲੈਕਸ਼ਨ ਹੋਈ, ਫਿਰ ਬੰਦਾ ਅਸੀਂ ਹੋਰ ਚੁਣਿਆ। ਇਹ ਉਦੋਂ ਵੀ ਪੌਣੇ ਦੋ ਸੌ ਨਾਲ ਸੀਟ ਦਿੱਤੀ ਸੀ, ਪਹਿਲਾਂ ਵੀ ਪੌਣੇ ਦੋ ਸੌ ਨਾਲ, ਹੁਣ ਵੀ ਪੌਣੇ ਦੋ ਸੌ ਸੀਟ ਦਿੱਤੀ ਆ।
ਤੇ ਤੁਹਾਡੇ ਉਸ ਵੇਲੇ ਆਪੋਜੀਟ ਕੌਣ ਸੀਗਾ ਜੀ?
ਇਹ ਕਰੋ।
ਜਦੋਂ ਹੁਣ ਆਪਾਂ ਟਰਮ ਦੇ ਵਿੱਚ ਉਹਨੇ ਜਿਹੜੀ ਵੋਟਾਂ ਪਈਆਂ।
ਉਦੋਂ ਸੀਗਾ ਜਰਨੈਲ ਸਿੰਘ। ਨਹੀਂ ਆ ਮੇਰੇ ਬ- ਜਦ ਮੈਂ ਸਨ ਜਦੋਂ ਸਾਡੇ ਮੈਸੇਜ ਖੜੀ ਆ, ਉਦੋਂ ਸੀਗਾ ਆਪਣੇ ਜਰਨੈਲ ਸਿੰਘ, ਜਰਨੈਲ ਸਿੰਘ ਦੇ ਘਰੋਂ।
ਅੱਛਾ ਜੀ।
ਲੇਡੀ ਸੀਗੀ ਸੀਟ।
ਅੱਛਾ ਜੀ।
ਲੇਡੀ ਜਨਰਲ ਸੀ ਉਦੋਂ ਸੀ ਉਹ, ਉਦੋਂ ਵੀ ਇੱਕ ਸੌ ਸੱਤਰ ਚੁਹੱਤਰ ਨਾਲ ਹਰਾਇਆ।
ਤੇ ਜਿਹੜੀ ਆਹ ਟਰਮ ਚੱਲ ਰਹੀ ਹੈ, ਇਹਦੇ ਵਿੱਚ ਆਪਣੇ ਕੌਣ ਸੀਗਾ ਆਪੋਜੀਟ ਦਾ ਆਪਣੇ?
ਓਪੋਜਿਟ ਸੀਗਾ ਦਿਆਲ ਇਹ, ਇਹ, ਸੁਰਿੰਦਰਪਾਲ।
ਸੰਦਰਭ।
ਰਤਨ।
ਤੇ ਜਿਹੜਾ ਆਪਾਂ ਹੁਣ ਸਰਪੰਚ ਬਣਾਇਆ ਨਾ ਪੰਜਾਂ ਸਾਲਾਂ ਦੇ ਵਿੱਚ, ਉਹਦੀ ਕੀ ਕੀ ਅਹ, ਰਹੀ ਹੈ ਕਾਰਗੁਜ਼ਾਰੀ ਪਿੰਡ ਦੇ ਕ- ਖੇਤ ਦੇ ਕੰਮਾਂ ਬਾਰੇ?
ਹਾਂ, ਹੁਣ ਅਮਰਵੀਰ ਸਿੰਘ ਤਾਂ ਉਹ ਅਹ, ਤਾਂ ਉਸ ਵੇਲੇ ਵੀ ਹੁਣ ਸਾਡੇ ਮਿਸਸ ਮੈਂਬਰ ਪੰਚਾਇਤ ਵਾ, ਇਹ ਵੀ ਗੱਲ ਵਾ।
ਹਾਂ।
ਨਾਲ।
ਤੁਸੀਂ ਸਪੋਰਟ ਕੀਤੀ ਅਮਰਵੀਰ ਸਰਪੰਚ ਸਾਹਿਬ ਦੀ?
ਹਾਂ, ਕੀਤੀ ਹੈ ਸਪੋਰਟ ਕੀਤੀ ਹੈ।
ਤੇ ਉਹ ਜਿਹੜੇ ਆਪਣੇ ਸਰਪੰਚ ਅਮਰਵੀਰ ਹੈਗੇ ਆ ਨਾ, ਉਹਨਾਂ ਦੀ ਪਿੰਡ ਦੀ ਖਾਤਰ ਕੀ ਕੀ ਉਹਨਾਂ ਨੇ ਆਪਣਾ ਕੰਮ ਕੀਤੇ ਹੈਗੇ ਆ?
ਪਿੰਡ ਦਾ ਡਿਵੈਲਪਮੈਂਟ ਬਥੇਰਾ ਕਰਿਆ, ਸ਼ਮਸ਼ਾਨ ਘਾਟਾਂ ਦਾ ਦੋਨੇ ਪਾਸੇ, ਐਸਸੀ ਦਾ, ਜਨਰਲ ਦਾ, ਧਰਮਸ਼ਾਲਾ ਦਾ, ਗਲੀਆਂ ਨਾਲੀਆਂ ਦਾ ਕੀਤਾ।
ਜੀ।
ਆਹ ਸਾਡੇ ਸਹਿਯੋਗ ਨਾਲ ਹੀ ਹੋਇਆ ਕੰਮ, ਪਿੰਡ ਦੇ ਸਹਿਯੋਗ ਨਾਲ ਹੋਇਆ, ਗ੍ਰਾਂਟਾਂ ਵੀ ਬਥੇਰੀਆਂ ਮਿਲੀਆਂ।
ਜੀ ਜੀ। ਜੀ। ਜੀ।
ਆਹ ਚੀਜ਼।
ਤੇ ਜਿੱਦਾਂ ਹੁਣ ਮੇਰੇ ਇਲੈਕਸ਼ਨ ਦਾ ਦ- ਬਿਗਲ ਵੱਜਣੇ ਵਾਲਾ ਆ, ਤੇ ਆਪਣੇ ਪਿੰਡ ਦੇ ਵਿੱਚ ਜਿਹੜਾ ਮੇਨ ਕੰਮ ਕਿਹੜਾ ਰਹਿ ਗਿਆ ਤੁਹਾਨੂੰ ਲੱਗਦਾ ਜਿਹੜਾ ਪਹਿਲਾਂ ਪਹਿਲੇ ਦਾ ਹੋਣਾ ਚਾਹੀਦਾ?
ਆਹ ਮੈਂ ਤਾਂ ਹੋਇਓ ਜਾਂ ਨੇੜੇ ਕੰਮ ਸਾਡੇ ਮਾੜਾ ਮੋਟਾ ਗਲੀਆਂ ਦਾ, ਹੋਰ ਤਾਂ ਕੁਝ ਨਹੀਂ।
ਅੱਛਾ।
ਆ ਜਿਹੜੀ ਆ ਗਰਾਊਂਡ ਆ ਇਹਦਾ ਆ, ਅਸੀਂ ਵਕਫ ਬੋਰਡ ਤੋਂ ਆਪ ਹੀ ਨੌ ਕਰਾ ਲਵਾਂਗੇ।
ਹਾਂ ਹਾਂ। ਆਓ ਜੀ, ਇਹ ਗਰਾਊਂਡ ਦਾ ਸਰਪੰਚ ਸਾਹਿਬ ਕੰਮ ਜ਼ਿਆਦਾ ਵਧੀਆ ਹੈ।
ਇਹ ਵਕਫ ਬੋਰਡ ਤੋਂ ਨੌ ਕਰਾਉਣੀ ਪੈਣੀ, ਨੜਿਨਵੇਂ ਸਾਲ ਹੀ ਉਹ ਕਰਾ ਲਵਾਂਗੇ ਪੈਸੇ ਨਾ ਹੋਣੇ।
ਇੱਕ ਉਹ ਜਿਹੜਾ ਬੱਲ ਜਿਹੜੇ ਬਸੀਵੀਆਂ ਵਾਲੇ ਜਿਹੜੇ ਪੰਦਰਾਂ ਵੀਹ ਘਰ ਵਸੇ ਆ, ਉਹਨਾਂ ਦੇ ਪਾਣੀ ਦੇ ਨਿਕਾਸ ਤੇ ਉਹ ਸੜਕਾਂ ਬਾਰੇ ਕੀ ਆਪਣਾ ਦੂਜਾ ਜੀ?
ਇਹ ਉਹਦੇ ਬਾਰੇ ਸੋਚਣਾ ਪੈਣਾ ਵੀ ਕਿੱਧਰ ਨੂੰ ਜਾਈਏ ਕਿੱਧਰ ਨੂੰ ਨਹੀਂ। ਹਜੇ ਹਜੇ ਕੋਈ ਸਕੀਮ ਨਹੀਂ ਬਣਦੀ ਉਹਦੀ, ਅਹ, ਢਾਲ ਵਗੈਰਾ ਨਹੀਂ ਬਣਦੀ। ਜਦੋਂ ਵੀ ਢਾਲ ਬਣੀ ਉਹਦਾ ਮੱਲ ਮਸਲਾ ਹੱਲ ਕੀਤਾ ਜਾਵੇਗਾ।
ਅੱਛਾ ਜੀ। ਮਤਲਬ ਢਾਲ ਨਾ ਪੰਜਾਂ ਸਾਲਾਂ ਵਿੱਚ ਆਉਣਾ ਢਾਲ ਬਣ ਜੂਗੀ ਜੀ?
ਆ ਹੁਣ ਕਰਾ ਤਾਂ ਮੈਂ ਕਿਹਾ ਹੁਣ ਪਹਿਲੇ ਸਾਲ 'ਚ ਹੀ ਹੋ ਜੂ।
ਪਹਿਲੇ ਸਾਲ ਚ ਹੋ ਜੂ। ਠੀਕ ਹੈ ਸਰਪੰਚ ਸਾਹਿਬ। ਹੋਰ ਤੁਹਾਡਾ ਕੀ ਸੁਨੇਹਾ ਪਿੰਡ ਵਾਸੀਆਂ ਨੂੰ?
ਹੋਰ ਕਾ ਸਾਡਾ ਬੜੇ ਸੁੱਖ ਸ਼ਾਂਤੀ ਰਵੇ, ਨਸ਼ਿਆਂ ਤੋਂ ਦੂਰ ਰਹਿਣ ਮੁੰਡੇ, ਐਸ ਖੇਡਾਂ 'ਚ ਪਏ ਰਹਿਣ, ਕਬੱਡੀਆਂ, ਫੁੱਟਬਾਲ, ਇਹਨਾਂ 'ਚ ਜ਼ਰੂਰੀ ਮੇਰੀ ਬੇਨਤੀ ਹੈ।
ਜੀ। ਸਰਪੰਚ ਸਾਹਿਬ, ਤੇ ਜਿੱਦਾਂ ਸਰਪੰਚ ਸਾਹਿਬ ਨੇ ਇਹਨਾਂ ਬਾਰੇ ਜੋ ਜਾਣਕਾਰੀ ਸਰਪ- ਸਰਪੰਚ ਸਾਹਿਬ ਨੇ ਜੋ ਕਾਫੀ ਲੰਬੇ ਸਮੇਂ ਉੱਨੀ ਸੌ ਬਹੱਤਰ ਤੋਂ ਲੈ ਕੇ ਹੁਣ ਤੱਕ ਇਹ ਕਰਦੇ ਆ ਰਹੇ ਆ ਸੇਵਾ ਪਿੰਡ ਦੀ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਇਹਨੇ ਬਹੁਤ ਵਧੀਆ ਕੰਮ ਕੀਤੇ ਆ ਸਰਪੰਚ ਸਾਹਿਬ ਜੀ ਨੇ।
ਹੂੰ ਹੂੰ ਹੂੰ। ਜੀ ਜੀ।
ਤੇ ਹਾਂਜੀ, ਜੋ ਕਿ ਸਾਡੇ ਸਾਬਕਾ ਸਰਪੰਚ ਪਿਆਰੇ ਲਾਲ ਜੀ ਆ, ਇਹਨੇ ਬਹੁਤ ਵਧੀਆ ਯੋਗਦਾਨ ਕੀਤਾ।
ਹਾਂਜੀ।
ਇਹਨੇ ਪਹਿਲਾਂ ਤਾਂ ਇਹਨੇ ਪੱਚੀ ਸਾਲ ਸਰਪੰਚ ਕੀਤੀ, ਬਹੁਤ ਬੇਬਾਖੂਬੀ, ਕਿਸੇ ਨਾਲ ਵਿਤਕਰਾ ਨਹੀਂ ਕੀਤਾ, ਭਿੰਨ ਭਾਵ ਨਹੀਂ ਕੀਤਾ, ਇਹ ਹਰੇਕ ਨਾਲ ਤੁਰਦੇ ਰਹੇ ਆ। ਇਹਨਾਂ ਦਾ ਬਹੁਤ ਬਹੁਤ ਇਹ ਵੀ ਧੰਨਵਾਦ ਕਰਦੇ। ਫਿਰ ਇਹਨੇ ਪੈਂਤੀ ਸਾਲ ਪੈਂਚੀ ਕੀਤੀ ਆ। ਇਹ ਪੰਚ ਬਣ ਕੇ ਵੀ ਦਿਨ ਰਾਤ ਇਹਨਾਂ ਦੇ ਘਰੋਂ ਮੈਸੇਜ ਵੀ ਰਹੇ ਆ।
ਘਰੋਂ ਘਰੋਂ ਇਹਨਾਂ ਲੇਡੀ।
ਇਹ ਦਿਨ ਰਾਤ ਇਹ ਜੋ ਵੀ ਕਿਸੇ ਨੂੰ ਲੋੜ ਪੈਂਦੀ ਸੀ, ਮੌਕੇ ਤੇ ਜਾਂਦੇ ਰਹੇ, ਉਹਦੇ ਨਾਲ ਖੜੇ ਰਹੇ ਆ। ਤੇ ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਬਹੁਤ ਬਹੁਤ। ਅਸੀਂ ਇਹ ਕਹਿੰਦੇ ਵੀ ਜਿਹੜੀ ਹੁਣ ਇਹਦੀ ਪਝੱਤਰ ਸਾਲ ਦੀ ਉਮਰ ਆ, ਪੱਚੀ ਸਾਲ ਹੋਰ ਬਾਅਦ ਜਾਵੇ, ਸੌ ਸਾਲ ਤਾਂ ਹੋ ਜਾਵੇ ਇਹਨਾਂ ਦੀ ਉਮਰ। ਬਹੁਤ ਬਹੁਤ ਇਹ ਕਾਮਨਾ ਕਰਦੇ ਹਾਂ।
ਠੀਕ ਹੈ ਜੀ, ਮਿਹਰਬਾਨੀ। ਸਰਪੰਚ ਸਾਹਿਬ, ਉੱਨੀ ਸੌ ਲੈ ਉੱਨੀ ਸੌ ਬਹੱਤਰ ਤੋਂ ਲੈ ਕੇ ਹੁਣ ਦੋ ਹਜ਼ਾਰ ਜਿਹੜਾ ਤੇਈ ਹੈ ਖਤਮ ਹੋਣ ਲੱਗਾ ਆ, ਇਹਨਾਂ ਸਾਲਾਂ ਦੇ ਵਿੱਚ ਤੁਸੀਂ ਪੰਚੀ ਸਰਪੰਚ ਦੀ ਸੇਵਾ ਨਿਭਾਈ ਹੈਗੀ ਆ।
ਆਹ
ਇਹਦੇ ਵਿੱਚ ਪਿੰਡ ਦੇ ਵਿੱਚ ਜਿਹੜੇ ਸਾਡੇ ਪਿੰਡ ਵਾਸੀ ਕੋਈ ਅਮਰੀਕਾ, ਕੋਈ ਕੈਨੇਡਾ, ਕੋਈ ਇੰਗਲੈਂਡ ਗਏ ਹੈਗੇ ਆ, ਇਹਨਾਂ ਨੇ ਤੁਹਾਡੇ ਪ੍ਰਤੀ ਕੋਈ ਸਹਿਯੋਗ ਦਿੱਤਾ ਕੋਈ?
ਹਾਂ, ਬਹੁਤ ਸਾਰਾ ਸਹਿਯੋਗ ਦਿੱਤਾ।
ਅੱਛਾ ਜੀ।
ਪਹਿਲਾਂ ਪਿੰਡ ਦਾ ਦਰਵਾਜ਼ਾ, ਉਹਦੇ ਵਿੱਚ ਨੌਆਂ ਜਾਣਿਆਂ ਨੇ, ਕਿਸੇ ਨੇ ਪੱਚੀ ਹਜ਼ਾਰ, ਕਿਸੇ ਨੇ ਲੱਖ, ਕਿਸੇ ਨੇ ਪੰਜਾਹ ਹਜ਼ਾਰ ਉਹ ਦਿੱਤਾ, ਸਹਿਯੋਗ ਪਾਇਆ।
ਜੀ। ਜੀ।
ਉਹ ਦਰਵਾਜ਼ਾ ਬੜਾ ਵਧੀਆ ਬਣਾਇਆ ਇਸ ਵੇਲੇ,
ਉਹ ਦਰਵਾਜ਼ੇ ਦੀ ਦਿੱਖ ਬਹੁਤ ਵਧੀਆ ਜੀ, ਉਹ ਇਸ ਵੇਲੇ ਦੇਖਣ ਯੋਗ ਦਰਵਾਜ਼ਾ ਜੀ ਉਹ।
ਆਹ ਪਰ ਦੇਖਣ ਯੋਗ ਆ। ਦੂਜਾ ਅਸੀਂ ਜਦੋਂ ਟੈਂਕੀ ਬਣਾਈ ਆ ਪਿੰਡ ਦੀ ਵਾਟਰ ਸਪਲਾਈ ਦੀ, ਉਹ ਪਿੰਡੋਂ ਵੀ ਇਕੱਠੇ ਕੀਤੇ।
ਜੀ।
ਇੱਕ ਬੰਦੇ ਨੇ ਹਰਭਜਨ ਸਿੰਘ ਸੰਘਾ, ਉਸਨੇ ਪੰਜਾਹ ਹਜ਼ਾਰ ਦਿੱਤਾ, ਬਾਕੀ ਪਿੰਡ ਵੱਲੋਂ ਪਾਏ ਤਾਂ ਅਸੀਂ ਜਮ੍ਹਾਂ ਕਰਾਏ, ਉਸ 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 ਹਿਸਾਬ ਨਾਲ ਸਾਡੀ ਟੈਂਕੀ ਤਿਆਰ ਹੋ ਗਈ ਸੀ।
ਜੀ। ਜੀ
ਕੁਛ ਵਰਲਡ ਬੈਂਕ ਨੇ ਖਰਚਾ ਕੀਤਾ ਸਾਰਾ, ਬਾਕੀ ਪਿੰਡ ਵੱਲੋਂ ਅਸੀਂ ਡੇਢ ਲੱਖ ਇਕੱਠਾ ਕਰਕੇ ਦਿੱਤਾ ਸੀ।
ਜੀ।
ਦੂਜਾ ਇਹ ਆਪਣੇ ਇੱਕ ਜਦੋਂ ਕਰੋਨਾ ਚੱਲਿਆ, ਕਰੋਨਾ ਪਹਿਲੇ ਮੂਸਾਪੁਰ ਦਾ ਸਾਡੇ ਪਿੰਡ ਦਾ ਪ੍ਰਾਹੁਣਾ ਹੈ, ਲੜਕੀ ਵਿਆਹੀ ਹੋਈ ਆ ਕੁਲਦੀਪ ਸਿੰਘ ਭੰਗਲ ਦੀ, ਉਸ ਪ੍ਰਾਹੁਣੇ ਨੇ ਕਰੋਨੇ ਉਹ ਕਹਿੰਦਾ ਵੀ ਮੇਰੇ ਵੱਲੋਂ ਪਿੰਡ 'ਚ ਗਰੀਬ ਬੰਦਿਆਂ ਨੂੰ ਰੁਪਈਏ ਵੰਡਦੇ।
ਜੀ ਜੀ ਜੀ
ਉਦੋਂ ਮੈਂ ਪੈਂਤੀ ਹਜ਼ਾਰ ਰੁਪਈਆ ਉਹਦਾ ਪਿੰਡ 'ਚ ਦਿੱਤਾ ਘਰੀਂ ਜਾ ਕੇ, ਪੰਜ ਪੰਜ ਸੌ ਰੁਪਈਆ ਕਰੋਨਾ ਵੇਲੇ।
ਜੀ
ਤਾਂ ਇੱਦਾਂ ਸਹਿਯੋਗ ਪਿੰਡ ਵੱਲੋਂ ਵੀ ਮੈਂ ਰਾਤ ਦਿਨ ਸੇਵਾ ਕਰਦਾ ਰਿਹਾ, ਬਹੁਤ ਕੰਮ ਹੋ ਗਿਆ ਬਹੁਤ। ਸ਼ਵਿੰਦਰ ਸਿੰਘ ਜੌੜ ਉਸਨੇ ਵੀ ਬਹੁਤ ਸਹਿਯੋਗ ਦਿੱਤਾ, ਪੈਸੇ ਵੀ ਦਿੱਤੇ, ਕਿਸੇ ਗਰੀਬਾਂ ਦੀ ਲੜਕੀਆਂ ਨੂੰ ਵੀ ਦਿੰਦੇ ਆ, ਸੰਘਾ ਸਾਹਿਬ ਵੀ ਦਿੰਦੇ ਆ, ਕੁਲਦੀਪ ਸਿੰਘ ਵੀ ਦਿੰਦੇ ਆ। ਗਰੀਬ ਦੀ ਲੜਕੀ ਉੱਥੇ ਖਰਚਾ ਵੀ ਕੀਤਾ, ਕਿਸੇ ਨੂੰ ਸਮਾਨ ਲੈ ਦੇਣਾ, ਕਿਸੇ ਨੂੰ ਪੈਸਿਆਂ ਦੀ ਮਦਦ ਕਰਨੀ, ਇੱਦਾਂ ਦਾ ਸਹਿਯੋਗ ਬਹੁਤ ਦਿੱਤਾ। ਹੁਣ ਵੀ ਕਰਦੇ ਆਉਂਦੇ ਜਾਂ ਰਹਿੰਦੇ, ਹੁਣ ਵੀ ਕਰੂਗੇ, ਅੱਗੇ ਵਾਸਤੇ ਵੀ ਕਰਦੇ ਰਹਿਣਗੇ।
ਹੂੰ ਜੀ।
ਆਹ
ਸਰਪੰਚ ਸਾਹਿਬ, ਉੱਨੀ ਸੌ ਬਹੱਤਰ ਦੇ ਵਿੱਚ ਤਕਰੀਬਨ ਕਾਫੀ ਪਿੰਡ ਦੇ ਵਿੱਚ ਗਰੀਬੀ ਸੁਣੀ ਉਸ ਵੇਲੇ ਤਾਂ, ਹੁਣ ਦੋ ਹਜ਼ਾਰ ਤੇਈ ਆ, ਦੇਖੋ ਵੀ ਇਹਨਾਂ ਦੇ ਵਿੱਚ ਪਿੰਡ ਦੇ ਨੌਜਵਾਨ ਕੀ ਸਰਕਾਰੀ ਨੌਕਰੀਆਂ ਲੱਗੇ, ਕੀ ਬਾਹਰ ਗਏ, ਤੇ ਤੁਸੀਂ ਉਸ ਵੇਲੇ ਦੇ ਪਿੰਡ ਨੂੰ ਕਿੱਦਾਂ ਦੇ ਤੇ ਹੁਣ ਕਿੱਦਾਂ ਤੁਸੀਂ ਦੇਖਦੇ ਪਿੰਡ ਨੂੰ?
ਹੂੰ ਆਹ ਉਸ ਵੇਲੇ ਜਦੋਂ ਮੈਂ ਪਹਿਲੀ ਵਾਰਾਂ ਪਿੰਡ ਦੇ ਹਾਲਾਤ ਵੀ ਬਹੁਤ ਮਾੜੇ ਸੀ, ਮਾਲੀ ਹਾਲਤ ਮਾੜੀ ਸੀਗੀ, ਧਰਮਸ਼ਾਲਾ ਸਾਡੇ ਹੈ ਹੀ ਨਹੀਂ ਸੀਗੀ।
ਜੀ ਜੀ
ਅਸੀਂ ਉਸ ਵੇਲੇ ਗ੍ਰਾਂਟਾਂ ਨਾਲ ਧਰਮਸ਼ਾਲਾ ਛੱਪੜ 'ਚ ਭਰਤੀ ਪਾ ਕੇ ਪਿੰਡ ਦੇ ਸਾਰੇ ਪਿੰਡ ਨੇ ਨਗਰ ਨੇ ਭਰਤੀ ਪਾ ਕੇ ਉਹ ਸ਼ੁਰੂ ਕੀਤੀ ਸੀ, ਦੋ ਹਜ਼ਾਰ ਤਿੰਨ 'ਚ ਸ਼ੁਰੂ ਕੀਤੀ ਸੀ ਧਰਮਸ਼ਾਲਾ।
ਹੂੰ ਜੀ ਜੀ।
ਹੁਣ ਐਨ ਸਿਰੇ ਚੜ੍ਹੀ ਆ, ਹੁਣ ਚਾਲੀ ਬਾਈ ਸੱਠ ਦਾ ਹਾਲ ਬਣਿਆ, ਮਿੰਨੀ ਹਾਲ ਵਾ। ਗਰੀਬ ਬੰਦਾ ਹਰੇਕ ਹੀ ਉੱਥੇ ਮੈਰਿਜ ਕਰ ਸਕਦਾ, ਕਿ ਬਾਅਦ ਚ ਕੋਈ ਬਾਹਰ ਨਹੀਂ ਕਿਸੇ ਕੋ ਹਿੰਮਤ। ਬਾਕੀ ਇਹਨਾਂ ਬੰਦਿਆਂ ਨੇ ਬੜੀਆਂ ਮਦਦ ਕੀਤੀਆਂ। ਅਜਾਇਬ ਸਿੰਘ ਸੀਗਾ ਫੁੱਟਬਾਲ ਦਾ ਇੰਟਰਨੈਸ਼ਨਲ ਪਲੇਅਰ, ਉਹ ਤੇ ਭਤੀਜੇ ਨੇ ਹੁਣ ਸਾਡੇ ਬਾਬੇ ਨਾਨਕ ਦਾ ਦਿਨ ਮਨਾਇਆ, ਉਸਨੇ ਵਿੱਚ ਮੁੰਡਿਆਂ ਨੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ, ਉਹਨਾਂ ਨੇ ਵੀ ਅੱਠ ਹਜ਼ਾਰ ਪਾਇਆ।
ਹੂੰ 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 ਹੂੰ
ਬਾਕੀ ਹੋਰ ਇੱਕ ਮੁੰਡਾ ਆਪਣੇ ਗੁਰਮੀਤ ਸਿੰਘ ਦਾ ਸੋਨੂੰ, ਉਹਨਾਂ ਨੇ ਵੀ ਪਾਏ ਪੈਸੇ।
ਸਰਪੰਚ ਸਾਹਿਬ, ਇਹਨਾਂ ਸਾਲਾਂ ਦੇ ਵਿੱਚ ਕੋਈ ਪਿੰਡ ਦੇ ਨੌਜਵਾਨ ਜੀ ਜਿੰਨੀ ਵਧੀਆ ਮੱਲਾ ਪਿੰਡ ਦੀ ਮਾਤਰਾ ਮਾਰੀਆਂ ਨੇ, ਉਹਨੇ ਨਾਮ ਵਧੀਆ ਉੱਚਾ ਕੀਤਾ ਪਿੰਡ ਵਿੱਚ, ਉਹਨਾਂ ਦਾ ਕੋਈ ਨਾਂ ਕੋਈ?
ਹਾਂ ਹਾਂ, ਉਹ ਸਾਡੇ ਇੱਕ ਕਾਂਸ਼ੀ ਰਾਮ, ਉਹ ਆਰਮੀ ਚ ਆਪਣੇ ਪੁਲਿਸ ਵਿੱਚ ਭਰਤੀ ਹੋਇਆ, ਉਸ ਦਾ ਪਾ ਕੈਲਾਸ਼ਨਾਥ ਅਰਨ ਕੁਮਾਰ, ਉਹ ਬਿਜਲੀ ਬੋਰਡ 'ਚ ਇਸ ਵੇਲੇ।
ਜੀ। ਕੈਲਾਸ਼ਨਾਥ ਨਾਲ ਪੱਕਣਾ, ਕੈਲਾਸ਼ਨਾਥ ਨਾਲ। ਜੀ ਜੀ।
ਤਾਂ ਬਾਕੀ ਕੁਛ ਬੀ ਐਸ ਐਫ 'ਚ ਸੀਗੇ ਸਰਵਿਸ ਕਰਦੇ, ਪਿੰਦਰ ਪਰਮਿੰਦਰ ਸਿੰਘ ਸਾ ਅਜੈਬ ਸਿੰਘ ਦਾ ਭਰਾ ਅਜੈਬ ਸਿੰਘ ਵੀ ਸੀਗਾ ਬੀ ਐਸ ਐਫ 'ਚ, ਡੀਐਸਪੀ ਰੈਂਕ ਤੇ ਸਾ, ਉਸ ਦੀ ਫਿਰ ਮੌਤ ਹੋ ਗਈ।
ਜੀ ਜੀ
ਉੱਦਾਂ ਦਾ ਪਲੇਅਰ ਨਹੀਂ ਪਿੰਡ 'ਚ ਲੱਭਣਾ ਕੋਈ। ਬਾਕੀ ਹੁਣ ਜਿਹੜੇ ਪਲੇਅਰ ਹੁਣ ਟੀਮਾਂ ਤਿਆਰ ਕਰਦੇ ਆ, ਕਬੱਡੀ ਦੀ ਵੀ ਹੋ ਗਈ, ਫੁੱਟਬਾਲ ਦੀ ਵੀ, ਬੜੇ ਵਧੀਆ ਸਹਿਯੋਗ ਲੋਕਾਂ ਦੇ ਸਹਿਯੋਗ ਨਾਲ ਬਹੁਤ ਅੱਛਾ ਪੜ੍ਹਦੇ ਨੇ। ਉਦੋਂ ਸਹਿਯੋਗ ਦਿੱਤਾ ਮਖਵੀਰ ਸਿੰਘ, ਮਖਵੀਰ ਸਿੰਘ ਨੇ ਦਿੱਤਾ।
ਸਰਪੰਚ ਸਾਹਿਬ, ਮੇਰਾ ਨਾ ਤੁਹਾਨੂੰ ਸਵਾਲ ਇਹ ਸੀਗਾ ਵੀ ਉੱਨੀ ਸੌ ਬਹੱਤਰ ਤੋਂ ਲੈ ਕੇ ਦੋ ਹਜ਼ਾਰ ਵੀਹ ਸੌ ਤੇਈ ਤੱਕ ਪਿੰਡ ਦੇ ਵਿੱਚੋਂ ਕੋਈ ਜਿਹੜੀ ਅਗਾਂਹ ਵਧੂ ਸੋਚ ਕਰਕੇ ਆਪਣੀ ਤਬਦੀਲੀ ਪਰ ਘਰਾਂ ਵਿੱਚ ਲੈ ਕੇ ਆਂਦੀ, ਜਿੱਦਾਂ ਕੈਲਾਸ਼ਨਾਥ ਹੋ ਗਿਆ ਜਾਂ ਮਤਲਬ ਜਿੱਦਾਂ ਹੋਰ ਨੌਜਵਾਨ ਪਿੰਡ ਦੇ ਬਣੇ,
ਆ ਹਾਂ ਆ ਹੋਰ ਹੋਰ ਨੌਜਵਾਨ ਮੁੰਡੇ ਅੱਜ ਕੱਲ੍ਹ ਕੋਈ ਵਿਦੇਸ਼ ਚੱਲ ਗਏ, ਹੁਣ ਬਹੁਤ ਮਿਹਨਤ ਕਰਕੇ ਉੱਥੋਂ ਖਰਚਾ ਕਰਕੇ ਆਪਣੇ ਪੈਰਾਂ 'ਤੇ ਖੜ੍ਹੇ ਹੋਏ ਆ, ਘਰੋਂ ਵੀ ਠੀਕ ਵਾ, ਖਾਂਦੇ ਪੀਂਦੇ ਆ, ਬਹੁਤ ਮਿਹਨਤ ਨਾਲ ਬਾਹਰ ਅੰਦਰ ਗਏ।
ਤੇ ਜਿੱਦਾਂ ਕੈਲਾਸ਼ ਹੋਣੀ ਹੋਏ ਤੋਂ ਇਲਾਵਾ ਹੋਰ
ਜੀ ਮਹਿੰਦਰ ਮਹਿੰਦਰ ਰਾਮ ਜੀ, ਬਾਰੂਦਾਸ ਜੀ, ਸਾਡੇ ਸੋਹਣ ਲਾਲ ਜੀ ਤੇ ਸੋਹਣਾ ਰਤਨ ਜੀ ਤੇ ਆਪਣੇ ਪਰਿਵਾਰ ਤੇ ਉਹਨਾਂ ਦੇ ਆਪਣੇ ਮਾਧੋ ਰਾਮ ਉਹਨਾਂ ਦਾ ਪਰਿਵਾਰ ਸੀ।
ਹੋਰ ਬਹੁਤ ਆ ਸੋਹਣਾ ਰਤਨ, ਉਹਨਾਂ ਦੇ ਪਰਿਵਾਰ ਆ
ਇੱਧਰ ਪਿਆਰੇ ਲਾਲ ਲੰਬੜਦਾਰ ਉਹਨਾਂ ਦੇ ਕੇਵਲ ਪੰਚ, ਸਾਬਕਾ ਪੰਚ ਉਹਨਾਂ ਦਾ ਪਰਿਵਾਰ ਸੀ। ਇੱਦਾਂ ਦੇ ਪਰਿਵਾਰਾਂ ਨੇ ਬਹੁਤ ਗਰੀਬੀ ਦੇਖੀ ਸੀ, ਜੋ ਕਿ ਹੁਣ ਵਿਦੇਸ਼ਾਂ ਵਿੱਚ ਜਾ ਕੇ ਹੱਕ ਦੀ ਕਮਾਈ ਕਰ ਕਰਕੇ ਆਪਣੇ ਵਧੀਆ ਘਰ ਬਣਾ ਲਏ, ਵਧੀਆ ਰਹਿਣ ਬਸੇਰਾ ਕੀਤਾ, ਬਹੁਤ ਵਧੀਆ ਉਹਨਾਂ ਦੇ ਕੰਮ ਕਾਰ ਚੱਲ ਰਹੇ ਆ। ਇਹਨਾਂ ਨੇ ਬਹੁਤ ਮਿਹਨਤ ਕੀਤੀ ਇਹਨਾਂ ਨੇ ਰਲ ਕੇ ਸਾਰਿਆਂ ਨੇ।
ਜੀ ਜੀ ਜੀ
ਜਿਵੇਂ ਕਿ ਸਰਪੰਚ ਸਾਹਿਬ ਨੇ ਸਹਿਯੋਗ ਜ਼ਿਕਰ ਕੀਤਾ ਵੀ ਸਾਡੇ ਐਨ ਆਰ ਆਈ ਵੀਰਾਂ ਨੇ ਤੇ ਪਿੰਡ ਵਾਲੇ ਬਹੁਤ ਯੋਗਦਾਨ ਕੀਤਾ ਪਿੰਡ ਵਾਸਤੇ। ਇਹਦੇ ਵਿੱਚ ਸਾਡੇ ਹੋਰ ਵੀ ਬਹੁਤ ਬੰਦੇ, ਜਿਸ ਤਰ੍ਹਾਂ ਰਾਮ ਕਿਸ਼ਨ ਜੀ ਹੋ ਗਏ, ਸਾਨੂੰ ਦਿਆਲ ਚੰਦ ਜੀ, ਦਿਆਲ ਚੰਦ ਜੀ ਦਾ ਬੇਟਾ ਹੋ ਗਿਆ, ਸਾਧੂ ਸਿੰਘ, ਉਹਨਾਂ ਦਾ ਭਰਾ ਕੇਵਲ ਸਿੰਘ, ਜਿਹਨੂੰ ਅੱਜ ਹੁਣ ਬਲੈਤੀ ਕਹਿ ਕੇ ਜਾਣਦੇ ਆ, ਤੇ ਹੋਰ ਵੀ ਸਾਡੇ ਸੁਰਿੰਦਰ ਸਿੰਘ ਸੰਘੇ ਹੋਣੀ ਆ, ਤੇ ਆਪਣੇ ਬਚਿੱਤਰ ਸਿੰਘ, ਹਰਭਜਨ ਸਿੰਘ ਹੋਣੀ, ਸੋਢੀ ਸਿੰਘ ਹੋਣੀ ਹੋ ਗਏ, ਤੇ ਆਪਣੇ ਸੁੱਚਾ ਸਿੰਘ ਪੰਧੇਰ ਹੋਣੀ ਹੋ ਗਏ। ਇਹ ਟੱਬਰ ਬਹੁਤ ਵਧੀਆ ਆ, ਜੋ ਕਿ ਇੱਕ ਆਪਣੇ ਮੌਕੇ ਦੇ ਮੌਜੂਦਾ ਜੋ ਸਰਪੰਚ ਹੈ ਉਹਨਾਂ ਦਾ ਵੀ ਬਹੁਤ ਯੋਗਦਾਨ ਅਮਰਵੀਰ ਸਿੰਘ ਉਹਨਾਂ ਦਾ ਜੀ, ਉਹਨੇ ਬਹੁਤ ਹੈਲਪ ਕੀਤੀ ਹੈ ਪਿੰਡ ਵਾਸਤੇ, ਉਹ ਵੀ ਬਹੁਤ।
ਆ
ਉਹਨਾਂ ਦੇ ਵਿੱਚ ਆਪਣੇ ਅਵਤਾਰ ਸਿੰਘ, ਅਵਤਾਰ ਸਿੰਘ ਜੋ ਪੁਲਿਸ ਵਿਭਾਗ ਵਿੱਚ ਉਸ ਦੀ ਵਾਈਫ ਵੀ ਹੈ, ਦੋਨੇ ਯਾਨੀ ਕਿ ਵਾਈਫ ਤੇ ਹਸਬੈਂਡ ਨੌਕਰੀ ਕਰ ਰਹੇ ਆ, ਉਹ ਵੀ ਬਹੁਤ ਵਧੀਆ, ਉਹਨੇ ਵੀ ਪਿੰਡ ਲਈ ਕੀਤਾ ਆ। ਹੋਰ ਆਪਣੇ ਜਿਨ੍ਹਾਂ ਨੂੰ ਕਹਿੰਦੇ ਆਪਣੇ ਸੋਹਣ ਸਿੰਘ ਹੋਣੀ ਹੋ ਗਏ, ਮੋਹਨ ਲਾਲ ਹੋ ਗਏ, ਆਪਣੇ ਜਿਨ੍ਹਾਂ ਨੂੰ ਅੱਜ ਕੱਲ੍ਹ ਮੋਹਨ ਲਾਲ ਸਾਨੂੰ ਮੱਲਾ ਰਾਮ, ਸੋਹਣ ਲਾਲ ਸੋਹਣ ਸਿੰਘ ਸਾਨੂੰ ਮੱਲਾ ਰਾਮ, ਇਹ ਵੀ ਬਹੁਤ ਸਹਿਯੋਗ ਕੀਤਾ ਪਿੰਡ ਵਾਸਤੇ। ਹੋਰ ਆਪਣੇ ਸੈਣੀ ਬਰਾਦਰ ਵੱਲੋਂ ਗੁਰਮੇਲ ਸਿੰਘ ਹੋ ਗਏ, ਲਾਲ ਸਿੰਘ ਹੋ ਗਏ, ਇਹਨੇ ਵੀ ਬਹੁਤ ਵਧੀਆ ਯੋਗਦਾਨ ਕੀਤਾ ਆ।
ਤੇ ਸਰਪੰਚ ਸਾਹਿਬ, ਹੋਰ ਆਪਣੇ ਜਿਹੜੇ ਨਾਂ ਕੋਈ ਮਤਲਬ ਤੁਹਾਨੂੰ ਤੁਹਾਨੂੰ
ਹੋਰ ਮੈਂ ਦੱਸਦਾ, ਪਹਿਲਾਂ ਸਕੂਲ 'ਚ ਵੀ ਜਿਹਨਾਂ ਨੇ ਜਦ ਗਰਾਂਟਾਂ ਲਈਆਂ, ਮੈਂ ਪਹਿਲੀ ਦਫਾ ਸੰਨ ਅਠਾਸੀ ਜਦ ਹੜ੍ਹ ਆਇਆ, ਉਦੋਂ ਪਹਿਲੀ ਵਾਰ ਮੈਨੂੰ ਸਾਨੂੰ ਤਿੰਨ ਲੱਖ ਦੀ ਗ੍ਰਾਂਟ ਆਈ ਸੀ ਸਕੂਲ ਦੀ। ਬਾਕੀ ਸਕੂਲ ਦੇ ਕਮਰੇ ਇਸ ਵੇਲੇ ਵਧੀਆ ਬਣੇ ਹੋਏ ਆ, ਛੇ ਸੱਤ ਤੇ ਛੇ ਕਮਰੇ ਵੱਡੇ ਆ, ਇੱਕ ਪੰਦਰਾਂ ਬਾਈ ਵੀਹ ਦਾ ਹਾਲ ਵਾ, ਆਪਣੇ ਲੈਟਰਨ ਨੂੰ ਬਣੇ ਹੋਏ, ਪੌੜੀਆਂ ਚੜੀਆਂ, ਹੁਣ ਬਹੁਤ ਵਧੀਆ ਬਾਗਲਾ ਹੋਇਆ ਚਾਰ ਦੀਵਾਰੀ ਸਕੂਲ ਦਾ, ਬਿਲਡਿੰਗਾਂ ਬਹੁਤ ਸੋਹਣੀਆਂ, ਬਹੁਤ ਵਧੀਆ ਬਣੀਆਂ ਆ। ਬਾਕੀ ਜਿਹੜੇ ਇਹ ਜਿਨ੍ਹਾਂ ਨੇ ਦਾਨ ਕੀਤਾ ਪਹਿਲਾਂ ਕਿਸੇ ਕਿਸੇ ਸਥਾਨ ਤੇ ਵੀ, ਇੱਕ ਕੇਵਲ ਸਿੰਘ ਕੈਨੇਡਾ, ਹਰਭਜਨ ਸਿੰਘ ਕੈਨੇਡਾ, ਇਹ ਮਹਿੰਦਰ ਸਿੰਘ ਵਿਦੇਸ਼ ਇਟਲੀ, ਤਾਂ ਇਹ ਪਾਲ ਸਿੰਘ, ਇਹ ਜਸਵੰਤ ਸਿੰਘ ਲੰਬੜਦਾਰ, ਤਾਂ ਕੁਲਦੀਪ ਸਿੰਘ, ਤਾਂ ਅਹ, ਇੱਕ ਭੰਗੂ ਪਰਿਵਾਰ ਨੇ ਹੋਰ ਜਿਨ੍ਹਾਂ ਨੇ ਨੌ ਦਸਾਂ ਬੰਦਿਆਂ ਨੇ ਇਹ ਦਰਵਾਜ਼ੇ 'ਚ ਸਹਿਯੋਗ ਪਾਇਆ।
ਹੂੰ ਹੂੰ
ਬਾਕੀ ਬਹੁਤ ਬਹੁਤ ਵਧੀਆ, ਇੱਦਾਂ ਹੀ ਪਾਉਂਦੇ ਰਹਿਣਗੇ। ਬਾਕੀ ਤਾਰੀ ਪੱਤਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਚੈਨਲ ਇਹ ਚਲਾਇਆ। ਕਿਹੜਾ?
ਲੋਧੀਪੁਰ Eagle Eye ਚੌਵੀ ਜੋ ਕਿ ਦੇਸ਼ ਵਿਦੇਸ਼ ਤੱਕ, ਸਰਕਾਰਾਂ ਤੱਕ ਇਹ ਖਬਰ ਪਹੁੰਚਾਉਂਦਾ, ਸਾਡੇ ਪਿੰਡ ਦੀਆਂ ਮੁਸ਼ਕਲਾਂ ਬਾਰੇ ਦੱਸਦਾ ਹੋਵੇ, ਪਿੰਡ ਦੇ ਪੱਧਰ ਤੇ ਆਹ ਹੱਲ ਹੋਣਾ ਚਾਹੀਦਾ, ਇਹਦੇ ਕੋਈ ਦੁਆਰਾ ਦੀ ਤਾਰੀ ਲੋਧੀਪੁਰ Eagle Eye twenty-four ਦਾ ਤਹਿ ਦਿਲੋਂ ਸਾਡੀ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ।
ਤਾਰੀ ਲੋਧੀ ਆਈ ਉਹ ਆਹ ਇੱਕ ਆਪਣੇ ਨਰਿੰਦਰ ਸਿੰਘ ਭੰਗਲ, ਉਸ ਨੇ ਆਪਣੇ ਸਕੂਲ ਵਿੱਚ ਝੂਲੇ ਵਗੈਰਾ ਵੀ ਲਵਾਏ ਸੀ।
ਜੀ।
ਬਾਕੀ ਇਹਨਾਂ ਦਾ ਬਹੁਤ ਬਹੁਤ ਸਹਿਯੋਗ, ਬਹੁਤ ਬਹੁਤ ਧੰਨਵਾਦ ਤਾਰੀ ਲੋਧੀਪੁਰੀਏ ਦਾ।